ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਸਾਰੇ ਅੱਛੀ ਤਰ੍ਹਾਂ ਲੈਂਡ ਪੂਲਿੰਗ ਪਾਲਿਸੀ ਯਾਨੀ ਕਿ ਲੈਂਡ ਗ੍ਰੈਬਿੰਗ ਪਾਲਿਸੀ ਜੱਟਾਂ ਜ਼ਿਮੀਂਦਾਰਾਂ ਦੀ ਪਿੰਡੂਆਂ ਦੀ ਜ਼ਮੀਨ ਖੋਣ ਦਾ ਵੱਡਾ ਮਨਸੂਬਾ ਆਮ ਆਦਮੀ ਪਾਰਟੀ ਨੇ ਬਣਾਇਆ ਵੈਸੇ ਤਾਂ ਪੰਜਾਬ ਦੇ ਵਿੱਚ 65000 ਏਕੜ ਜ਼ਮੀਨ ਐਕਵਾਇਰ ਕਰਨਾ ਚਾਹੁੰਦੀ ਸਰਕਾਰ ਇਸ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ ਬਿਨਾ ਪੈਸਾ ਦਿੱਤੇ ਆਪਣੇ ਸਭ ਦੀ ਜ਼ਮੀਨ ਰੋਜ਼ੀ ਰੋਟੀ ਕਿੱਤਾ ਇਹਦੇ ਤੇ ਹਮਲਾ ਵਾ ਤੁਸੀਂ ਸਾਰੇ ਇਹ ਵੀ ਜਾਣਦੇ ਹੋ ਕਿ ਅੱਜ ਤੋਂ 1-2 ਦਿਨ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਲੈਂਡ ਪੂਲਿੰਗ ਪਾਲਿਸੀ ਨੂੰ 4 ਹਫ਼ਤੇ ਵਾਸਤੇ ਸਟੇ ਕਰ ਦਿੱਤਾ ਰੋਕ ਦਿੱਤਾ ਵਾ ਪਰ ਆਮ ਆਦਮੀ ਪਾਰਟੀ ਦੀ ਪੂਰੀ ਕੋਸ਼ਿਸ਼ ਹੋਊਗੀ ਕਿ ਕਿਸੇ ਤਰੀਕੇ ਦੇ ਨਾਲ ਇਹ ਜਿਹੜਾ ਅਖੋਤੀ ਲੈਂਡ ਪੂਲਿੰਗ ਲੈਂਡ ਗ੍ਰੈਬਿੰਗ ਇਹਨੂੰ ਅਸੀਂ ਸਿਰੇ ਚਾੜੀਏ ਕਿਉਂਕਿ ਸ਼ਹਿਤ ਇਸ ਸਦੀ ਦਾ ਸਭ ਤੋਂ ਵੱਡਾ ਘਟਾਲਾ ਹੋਵੇਗਾ ਘਟਾਲਾ ਮਤਲਬ ਕਹਿਣ ਦਾ ਕਿ ਪੰਜਾਬ ਵਿੱਚੋਂ ਕਿਵੇਂ ਅਸੀਂ ਪੈਸੇ ਕੱਢਣੇ ਨੇ ਔਰ ਕਿਵੇਂ ਅਸੀਂ ਜਿਹੜੇ ਇਹਨਾਂ ਦੇ ਆ ਫ੍ਰੀ ਬੀਜ਼ ਫ੍ਰੀ ਬੀ ਪੋਲਿਟਿਕਸ ਮੁਫਤ ਖੋਰੀ ਦੀ ਰਾਜਨੀਤੀ ਔਰਤਾਂ ਨੂੰ ਕਿਵੇਂ ਪੈਸਾ ਦੇਣਾ ਬਿਜਲੀ ਮੁਫਤ ਜਿਹੜੀ ਦਿੱਤੀ ਉਹਦੀ ਪਰਪਾਈ ਕਿੱਦਾਂ ਕਰਨੀ ਇੱਕ ਪੱਖ ਤਾਂ ਇਸ ਸਾਰੇ ਲੈਂਡ ਪੂਲਿੰਗ ਪਾਲਿਸੀ ਵਿੱਚੋਂ ਇਹ ਆ ਦੂਸਰਾ ਪੱਖ ਹੈਗਾ ਕਿ ਅਸੀਂ ਆਪਣੇ ਚੋਣਾਂ ਵਾਸਤੇ ਆਮ ਆਦਮੀ ਪਾਰਟੀ ਦੀ ਫੰਡਿੰਗ ਲਈ ਜਿਹੜਾ ਕਮਿਸ਼ਨ ਲੈਣਾ ਨੰਬਰ 2 ਦਾ ਕਾਲਾ ਪੈਸਾ ਜਨਰੇਟ ਕਰਨਾ ਉਹ ਵੀ ਬੜੇ ਆਰਾਮ ਨਾਲ ਇਹਦੇ ਚੋਂ ਜਨਰੇਟ ਕੀਤਾ ਜਾ ਸਕਦਾ। ਤੁਸੀਂ ਬਹੁਤੇ ਸਾਰੇ ਪੱਖ ਤਾਂ ਕਿਸਾਨ ਆਗੂਆਂ ਦੇ, ਜਥੇਬੰਦੀਆਂ ਦੇ, ਪੋਲੀਟੀਕਲ ਆਗੂਆਂ ਦੇ ਸਾਰੇ ਦੇਖ ਲੈ ਕੇ ਇਹਦਾ ਬਹੁਤ ਵੱਡਾ ਨੁਕਸਾਨ ਆ। ਬਲਕਿ ਆਈ ਊਡ ਸੇ ਕਿ ਸਾਡੀ ਹੋਂਦ ਤੇ ਸਾਡੀ ਐਗਜ਼ਿਸਟੈਂਸ ਤੇ ਸਾਡੀ ਆਈਡੈਂਟੀਟੀ ਤੇ ਹਮਲਾ ਵਾ। ਇਹ ਵੀ ਆਪਾਂ ਚੰਗੀ ਤਰ੍ਹਾਂ ਜਾਣਦੇ ਕਿ ਪੰਜਾਬ ਵਿੱਚ ਕਿਸੇ ਨੇ ਅਰਬਨ ਸਟੇਟ ਯਾਨੀ ਕਿ ਰਹਿਸ਼ੀ ਕਲੋਨੀਆਂ ਤਾਂ ਮੰਗੀਆਂ ਹੀ ਨਹੀਂ ਸੀ ਕਿ ਮੰਗਦੇ ਤਾਂ ਲੋਕੀ ਹੋਰ ਕਈ ਇਨਸਾਫ ਨਹੀਂ ਜਿਹੜੇ ਮੈਂ ਪਹਿਲਾਂ ਜ਼ਿਕਰ ਕੀਤੇ ਝੂਠੇ ਪੁਲਿਸ ਮੁਕਾਬਲਿਆਂ ਦਾ ਨਰਿੰਦਰ ਸਿੰਘ ਦੀ ਪੁਲਿਸ ਕਸਟਡੀ ਚ ਸੀਆਈਏ ਸਟਾਫ ਕੋਈ ਮੌਤ ਦਾ ਆਪਣੇ ਫਸਲਾਂ ਦੇ ਮੁਆਵਜ਼ੇ ਦਾ ਅਬੋਹਰ ਵਿੱਚ ਬਹੁਤ ਵੱਡੇ ਪੱਧਰ ਤੇ ਵਾਟਰ ਲੌਗਿੰਗ ਹੋ ਗਈ ਪਾਣੀ ਆ ਗਿਆ ਬਰਸਾਤੀ ਉਹਨੇ ਬਹੁਤ ਨੁਕਸਾਨ ਕੀਤਾ ਨਰਮੇ ਦਾ ਬਾਗਾਂ ਦਾ ਜਾਂ ਲੋਕੀ ਵੈਸੇ ਇਨਸਾਫ ਮੰਗਦੇ ਨੇ ਝੂਠੇ ਮੁਕਦਮਿਆਂ ਦਾ ਬਦਲਾਖੋਰੀ ਦਾ لیکن ਆਮ ਆਦਮੀ ਪਾਰਟੀ ਨੇ ਤੁਹਾਡਾ ਸਾਰਿਆਂ ਦਾ ਇੱਥੋਂ ਧਿਆਨ ਹਟਾਉਣ ਵਾਸਤੇ ਤੇ ਕਿਵੇਂ ਅਸੀਂ ਇਹਦੇ ਤੋਂ ਪੈਸੇ ਕਮਾਈਏ ਤੇ ਆਪਣੀ ਸਾਡੀ ਜਿਹੜੀ ਸਿੱਖਾਂ ਦੀ ਪੰਜਾਬੀਆਂ ਦੀ ਜਿਹੜੀ ਆਈਡੈਂਟੀਟੀ ਆ ਇਹਨੂੰ ਕਿਵੇਂ ਕੁਚਲੀਏ ਉਹ ਸਾਰਾ ਇੱਕ ਬੜਾ ਡੀਪ ਰੂਟਡ ਕਨਸਪੀਰੇਸੀ ਬਹੁਤ ਡੂੰਗੀ ਸਾਜਿਸ਼ ਨਾਲ ਬਣਾਈ ਗਈ ਸਕੀਮ ਆ ਹੁਣ ਮੈਂ ਜਿਹੜਾ ਅੱਜ ਤੁਹਾਡੇ ਸਾਹਮਣੇ ਪੱਕੇ ਪੇਸ਼ ਕਰਨਾ ਮੈਂ ਬਿਲਕੁਲ ਇਹਨੂੰ ਰਿਸਰਚ ਕੀਤਾ ਪਿਛਲੇ 3-4 ਦਿਨ ਤੋਂ ਜਿਹੜੇ ਮੇਰੇ ਦੋਸਤ ਕਲੋਨਾਈਜ਼ਰਸ ਨੇ ਬਿਲਡਰਸ ਨੇ ਜਿਹੜੇ ਇਸ ਤਰ੍ਹਾਂ ਨਾਲ ਜ਼ਮੀਨਾਂ ਲੈ ਕੇ ਉਹਦੇ ਤੇ ਮੁੜ ਕੇ ਉਹਨੂੰ ਡਿਵੈਲਪ ਕਰਦੇ ਨੇ ਉਹਨਾਂ ਨੂੰ ਫਿਰ ਪਲਾਟਾਂ ਚ ਵੇਚਦੇ ਨੇ ਜਾਂ ਕਮਰਸ਼ੀਅਲ ਸ਼ੋਰੂਮਸ ਵੇਚਦੇ ਨੇ ਕਿਵੇਂ ਉਹਦੇ ਚੋਂ ਸੜਕਾਂ ਕੱਟੀਆਂ ਜਾਂਦੀਆਂ ਕਿਵੇਂ ਉਹਦੇ ਚੋਂ ਗ੍ਰੀਨ ਬੈਲਟ ਛੱਡਣੀ ਪੈਂਦੀ ਇਹ ਸਾਰਾ ਕੁਝ ਮੈਂ ਅੱਛੀ ਤਰ੍ਹਾਂ ਸਟੱਡੀ ਕੀਤਾ ਤੇ ਜਿਹੜਾ ਮੈਂ ਸਿੱਤੇ ਤੇ ਪਹੁੰਚਿਆ ਕੇਵਲ ਲੁਧਿਆਣਾ ਤੇ ਮੋਹਾਲੀ ਨੂੰ ਮੈਂ ਲਿਆ ਲਿਆ ਨਾਲ ਸਿਰਫ ਲੁਧਿਆਣੇ ਦੀ 25 ਏਕੜ 25000 ਏਕੜ ਜ਼ਮੀਨ ਤਾਂ ਦੀ ਐਕਵਿਜ਼ੀਸ਼ਨ ਦਾ ਇਹਨਾਂ ਦਾ ਪ੍ਰੋਗਰਾਮ ਹੈ ਤੇ 5000 ਏਕੜ ਜ਼ਮੀਨ ਮੁਹੱਲੇ ਦੀ ਐਕ acquisition ਦਾ ਪ੍ਰੋਗਰਾਮ ਬਾਕੀ ਜਿਹੜੀਆਂ ਇਹ 30000 ਏਕੜ ਜ਼ਮੀਨ ਆ ਬਾਕੀ ਹਲੇ 30 35000 ਏਕੜ ਨੂੰ ਆਪਾਂ 2 ਮਿੰਟ ਵਾਸਤੇ ਛੱਡ ਦਿਓ ਕਿਉਂਕਿ ਛੋਟੇ ਸ਼ਹਿਰਾਂ ਨਾਲ ਤਲਕ ਰੱਖਣ ਵਾਲੀ ਜ਼ਮੀਨ ਆ ਮੈਂ ਸਾਰਾ ਅੱਛੀ ਤਰ੍ਹਾਂ ਰਿਸਰਚ ਕੀਤਾ ਤੁਸੀਂ ਪਹਿਲਾਂ ਇੱਕ ਵਾਰੀ ਇਹਦੇ ਤੇ ਚਾਤ ਮਾਰ ਲਓ ਅੱਛੇ ਤਰੀਕੇ ਨਾਲ ਔਰ ਮੈਂ ਇਹਦਾ ਬਿਲਕੁਲ ਗਜ਼ਾਂ ਤੱਕ ਜਾ ਕੇ ਕਿ ਕਿੰਨੇ ਗਜ਼ ਜ਼ਮੀਨ ਕਿੰਨੇ ਦੀ ਹੋਵੇਗੀ ਤੇ ਕਿੰਨੇ ਪੈਸੇ ਇਹਨਾਂ ਨੂੰ ਬਚੇਗਾ ਆ ਉਹਦਾ ਦੂਸਰਾ ਸਫਾ ਮੇਰੀ ਰਿਸਰਚ ਦਾ ਤੇ ਮੈਂ ਤੁਹਾਡੇ ਨਾਲ ਅੱਜ ਤਾਂ ਗੱਲ ਕਰਨ ਆਇਆ ਵਾਂ ਸ਼ੁਰੂ ਚ ਦੱਸ ਦੇਣਾ ਕਿ ਇਹ ਕੱਲੇ ਲੁਧਿਆਣੇ ਤੇ ਮੁਹਾਲੀ ਦੀ ਜ਼ਮੀਨ ਅਗਰ ਲੈਂਡ ਪੂਲਿੰਗ ਚ ਲੈਂਡ ਕਾਮਯਾਬ ਹੋ ਗਈ ਆਮ ਆਦਮੀ ਪਾਰਟੀ ਤੇ ਸਮਝ ਲੈਣਾ ਕਿ ਆਪਣਾ ਪੰਜਾਬ ਚੋਂ ਇਹ 4 ਲੱਖ ਕਰੋੜ ਰੁਪਇਆ ਤੁਹਾਡਾ ਕਿਸਾਨਾਂ ਦਾ ਖੇਤ ਮਜ਼ਦੂਰਾਂ ਦਾ ਗਰੀਬਾਂ ਦਾ ਮਾਰਜਨਲ ਫਾਰਮਰ ਦਾ ਪਿੰਡੂਆਂ ਦਾ ਇਹ ਆਪਣਾ ਲੁੱਟ ਕੇ ਲੈ ਜਾਣਗੇ ਕਿਵੇਂ ਹੁੰਦਾ ਜੀ ਇਹ ਮੈਂ ਜਦਦਾ ਕਿਹਾ ਕਿ 30000 ਏਕੜ ਜ਼ਮੀਨ ਆਪਾਂ ਲੈ ਲਈ ਲੋ ਦੇਹਾਣੇ ਦੀ 25000 ਤੇ ਮੁਹੱਲੇ ਦੀ 5000 1 ਏਕੜ ਚ 4840 ਗਜ਼ ਆਪਾਂ ਨੂੰ ਪਤਾ ਵਾ ਟੋਟਲ ਜਿਹੜਾ ਰਕਬਾ ਇਹ ਵੇਚ ਸਕਣਗੇ ਇਹਨਾਂ ਨੂੰ 50% ਏਰੀਆ ਛੱਡਣਾ ਪੈਂਦਾ ਡਿਫਰੈਂਟ ਟਾਈਪਸ ਆਫ ਗ੍ਰੀਨ ਬੈਲਟਸ ਆਦ ਆਦ ਲਈ ਤਾਂ ਇਹ ਸਮਝ ਲਓ ਕਿ 2420 ਗਜ਼ ਇੱਕ ਕਿੱਲੇ ਦਾ ਜਿਹੜਾ ਇਹ ਕਲੋਨਾਈਜ਼ ਕੀਤਾ ਜਾ ਸਕਦਾ ਇਹਦੇ ਚੋਂ ਕਮਰਸ਼ੀਅਲ 5% ਆਪਾਂ ਇਹ ਰੈਜ਼ੀਡੈਂਸ਼ੀਅਲ ਦੱਸਿਆ 50% ਇਹ ਬਣ ਗਿਆ 2420 ਗਜ਼ ਕਮਰਸ਼ੀਅਲ ਆਪਾਂ ਕੱਢੀਏ 5% ਇੱਕ ਏਕੜ ਦਾ ਯਾਨੀ ਕਿ 4840 ਗਜ਼ ਦਾ ਤਾਂ 242 ਗਜ਼ ਬਣਦਾ ਜਿਹੜੀ ਕਿਸਾਨਾਂ ਦੀ ਜ਼ਮੀਨ ਆ ਇਹਨਾਂ ਨੇ ਦੇਣੀ ਇਹਨਾਂ ਨੇ ਵਾਅਦਾ ਕੀਤਾ 1000 ਗਜ਼ ਇਹ ਦੇਣਗੇ ਰੈਹਾਸ਼ੀ ਤੇ 100 ਗਜ਼ ਦਾ ਦੇਣਗੇ ਤੁਹਾਨੂੰ ਕਮਰਸ਼ੀਅਲ ਜਿਹੜੀ ਬਕਾਇਆ ਜ਼ਮੀਨ ਸਰਕਾਰ ਕੋ ਕਿਸਾਨਾਂ ਨੂੰ ਦੇਣ ਤੋਂ ਬਾਅਦ ਮਾਲਕਾਂ ਨੂੰ ਦੇਣ ਤੋਂ ਬਾਅਦ ਇਹਨਾਂ ਕੋ ਰੈਹਾਸ਼ੀ ਬਚੂਗੀ 2400 1420 ਗਜ਼ ਰੈ residențial ਯਾਨੀ ਕਿ ਜਿਹੜੀ ਘਰੇਲੂ ਤੇ 142 ਗੱਜ ਕਮਰਸ਼ੀਅਲ ਹੁਣ ਜਿਹੜੀ ਰੈਵਨਿਊ ਅ ਅਰਨ ਜਿਹੜੀ ਸਰਕਾਰ ਨੇ ਇਹਦੇ ਤੋਂ ਰੈਵਨਿਊ ਕਮਾਉਣੀ ਆ ਜੇ ਆਪਾਂ ਇਹਨੂੰ ਇੱਥੇ ਲਾਈਏ ਕਿ ਮੁਹਾਲੀ ਤੇ ਲੁਧਿਆਣਾ ਲਗਭਗ 1 ਲੱਖ ਰੁਪਏ ਗੱਜ ਦਾ ਰੇਟ ਚੱਲ ਰਿਹਾ ਵਾ ਤੁਸੀਂ ਸਾਰੇ ਜਾਣਦੇ ਬਹੁਤ ਮਹਿੰਗੇ ਸ਼ਹਿਰ ਹੈ ਲੁਧਿਆਣਾ ਵੀ ਤੇ ਮੁਹਾਲੀ ਵੀ ਔਰ ਕਮਰਸ਼ੀਅਲ ਰੇਟ ਤਾਂ ਖੈਰ ਬਹੁਤ ਹੀ ਜ਼ਿਆਦਾ ਹੈ ਦਾ ਲਗਭਗ 3 ਲੱਖ ਰੁਪਏ ਗੱਜ ਦਾ ਰੇਟ ਹੈ ਮੁਹਾਲੀ ਜਾ ਕੇ ਚੈੱਕ ਕਰ ਸਕਦੇ ਆਂ 에어ਪੋਰਟ ਰੋਡ ਤੇ ਜਿਹੜੇ ਉਹ ਸੈਕਟਰਸ ਡਿਵੈਲਪ ਹੋਏ ਨੇ ਸਾਰੇ 1 ਲੱਖ ਗੱਜ ਦਾ ਰਹਿਸ਼ੀ ਰੇਟ ਤੇ 3 ਲੱਖ ਰੁਪਇਆ ਕਮਰਸ਼ੀਅਲ ਦੇ ਹਿਸਾਬ ਦੇ ਨਾਲ ਜੇ ਆਪਾਂ ਇਹਨਾਂ ਕੋਲ ਜਿਹੜੀ 1420 ਸਕੁਅਰ ਯਾਰਡ ਯਾਨੀ ਕਿ ਗੱਜ ਅਗਰ ਆਪਾਂ ਉਹਨੂੰ 1 ਲੱਖ ਨਾਲ ਦੇਾਂਗੇ ਨਾ ਜ਼ਰਬ ਮਲਟੀਪਲਾਈ ਕਰਾਂਗੇ ਤਾਂ ਇਹ ਸਮਝ ਲਓ ਕਿ ਇੱਕ ਏਕੜ ਦੀ ਗੱਲ ਕਰ ਰਹੇ ਹਾਂ 1420 14.2 ਕਰੋੜ ਰੁਪਇਆ ਮੈਂ ਕੱਲੇ 1 ਏਕੜ ਦੀ ਗੱਲ ਕਰ ਰਹੇ ਹਾਂ ਕਿ ਜੇ ਆਪਾਂ 1 ਲੱਖ ਰੁਪਇਆ ਗੱਜ ਮੰਨ ਕੇ ਚੱਲੀਏ ਤੇ 1420 ਇਹਨਾਂ ਕੋਲ ਰਹਿਸ਼ੀ ਪੱਜਣੀਆਂ 14 0.2 ਕਰੋੜ ਰੁਪਇਆ ਉਧਰ ਤੋਂ ਕਮਾਈ ਹੋਣੀ ਸਰਕਾਰ ਨੂੰ 142 ਜਿਹੜਾ ਗਜ਼ ਹੋਵੇਗੀ ਅਗਰ ਇਹਨੂੰ ਆਪਾਂ 3 ਲੱਖ ਰੁਪਏ ਕਮਰਸ਼ੀਅਲ ਰੇਟ ਤੇ ਲਾਉਨੇ ਆ ਗਜ਼ ਦਾ ਤੇ 4.26 ਕਰੋੜ ਲਗਭਗ ਸਵਾ 4 ਕਰੋੜ ਰੁਪਇਆ ਉਧਰ ਤੋਂ ਟੋਟਲ ਆਮਦਨ ਇਹਨਾਂ ਨੂੰ ਇੱਕ ਏਕੜ ਦੀ ਸਰਕਾਰ ਨੂੰ 18.46 ਕਰੋੜ ਰੁਪਇਆ ਏਕੜ ਦਾ ਆਫਟਰ ਡਵੈਲਪਮੈਂਟ ਸਾਰੇ ਸੀਐਲਯੂ ਵਗੈਰਾ ਕਰਨ ਤੋਂ ਬਾਅਦ 18.5 ਕਰੋੜ ਰੁਪਇਆ ਸਰਕਾਰ ਉਧਰ ਤੋਂ ਕਮਾ ਸਕਦੀ ਹੈ ਅਗਰ ਆਪਾਂ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਰੇਟ ਜਿਹੜਾ ਕੁੱਲ ਖਰਚਾ ਸਰਕਾਰ ਦਾ ਡਿਵੈਲਪਮੈਂਟ ਆਉਂਦਾ ਸੀਐਲਯੂ ਦਾ ਈਡੀਸੀ ਦਾ ਹੋਰ ਡਿਵੈਲਪਮੈਂਟ ਚਾਰਜਸ ਖਰਚੇ ਉਹ ਸਾਰਾ ਵਰਕਆਊਟ ਕੀਤਾ ਬਿਲਡਰਸ ਨੇ ਕਲੋਨਾਈਜ਼ਰਸ ਨੇ ਉਹ 2.46 ਕਰੋੜ ਰੁਪਇਆ ਆਉਂਦਾ ਚਲੋ ਮੰਨ ਕੇ ਚੱਲੋ 2.5 ਕਰੋੜ ਰੁਪਇਆ ਕਿਲੇ ਦਾ ਖਰਚਾ ਆਉਂਦਾ ਹੁਣ ਤੁਸੀਂ ਜੇ 18.46 ਕਰੋੜ ਰੁਪਇਆ ਜਿਹੜਾ ਸਰਕਾਰ ਕਮਾਉਂਦੀ ਆ ਤੇ ਉਹਦੇ ਚੋਂ ਖਰਚਾ ਕੱਢ ਦਿਓ 2.46 ਕਰੋੜ ਰੁਪਇਆ ਤਾਂ ਸਰਕਾਰ ਨੂੰ ਮੋਟਾ-ਮੋਟਾ ਇੱਕ ਇਕੜ ਦੀ ਡਿਵੈਲਪਮੈਂਟ ਵਿੱਚੋਂ 16 ਕਰੋੜ ਰੁਪਈਆ ਬਚਣਾ ਵਾ 16 ਕਰੋੜ ਰੁਪਈਆ ਹੁਣ ਤੁਸੀਂ 16 ਕਰੋੜ ਨੂੰ ਜੇ 30 ਹਜ਼ਾਰ ਏਕੜ ਲੁਧਿਆਣਾ ਤੇ ਮੋਹਾਲੀ ਦੀ ਜ਼ਮੀਨ ਦੇ ਨਾਲ ਆਪਾਂ ਮਲਟੀਪਲਾਈ ਕਰਾਂਗੇ ਇਹ 4 ਲੱਖ 80 ਹਜ਼ਾਰ ਕਰੋੜ ਰੁਪਈਆ ਬਣਦਾ 4 ਲੱਖ 80 ਹਜ਼ਾਰ ਔਰ ਅਗਰ ਇਹਦੇ ਜੋ ਗਵਰਨਮੈਂਟ ਦੇ ਜਿਹੜਾ ਖਰਚਾ ਹੋਇਆ ਉਹਨਾਂ ਦਾ ਜਿਹੜਾ ਡਿਵੈਲਪਮੈਂਟ ਚਾਰਜਸ ਆਪਾਂ ਕੱਢਾਂਗੇ ਸਾਰਾ ਟੋਟਲ ਸਾਰੇ ਇਹ 30000 ਏਕੜ ਦਾ ਕਹਿ ਰਿਹਾ ਮੈਂ ਖਰਚਾ ਕਰਦੀਏ ਇਹ ਲਗਭਗ 73800 ਕਰੋੜ ਰੁਪਇਆ ਬਣਦਾ ਯਾਨੀ ਕਿ 74000 ਕਰੋੜ ਰੁਪਇਆ ਅਗਰ ਆਪਾਂ ਇਹ ਮੰਨ ਲਈਏ ਕਿ ਸਰਕਾਰ ਦਾ 30000 ਏਕੜ ਨੂੰ 30000 ਏਕੜ ਨੂੰ ਡਿਵੈਲਪ ਕਰਨ ਵਿੱਚ ਕਮਰਸ਼ੀਅਲ ਰੈਜ਼ੀਡੈਂਸ ਰੈਜ਼ੀਡੈਂਸ਼ੀਅਲ ਚਾਹੁੰਦਾ ਉਹ ਲਗਭਗ 73800 ਕਰੋੜ ਰੁਪਇਆ ਮੈਂ ਬਿਲਕੁਲ ਟੂ ਦਾ ਪੁਆਇੰਟ ਕੈਲਕੂਲੇਸ਼ਨ ਕੀਤੀ ਹੈ ਤੇ ਹੁਣ ਤੁਸੀਂ 480000 ਕਰੋੜ ਵਿੱਚੋਂ ਜੇ 73800 ਕਰੋੜ ਰੁਪਇਆ ਕੱਢ ਵੀ ਦਿऊं ਪੰਲਾ ਲੁਧਿਆਣੇ ਤੇ ਮੁਹਾਲੀ ਦੀ ਡਿਵੈਲਪਮੈਂਟ ਦਾ ਇਹਨਾਂ ਨੂੰ 4 ਲੱਖ ਤੇ 6000 ਕਰੋੜ ਰੁਪਇਆ ਬਚਣਾ 4 ਲੱਖ 6000 ਕਰੋੜ ਰੁਪਇਆ ਸਾਡੇ ਪੰਜਾਬ ਚੋਂ ਜਿਹੜੀ ਛੋਟੀ ਜੀ ਅਗਰੀਡਰੀਅਨ ਸਟੇਟ ਹੈ ਜਿਹਦੀ ਇਕਨੋਮੀ ਖੇਤੀ ਤੇ ਨਿਰਭਰ ਆ ਆਲਮੋਸਟ 80000 ਕਰੋੜ ਰੁਪਏ ਦੀ ਸਾਲਾਨਾ ਕਣਕ ਤੇ ਝੋਨੇ ਦੀ ਫਸਲ ਦੀ ਦੀ ਸੀਸੀਐਲ ਲਿਮਿਟ ਗਵਰਨਮੈਂਟ ਆਫ ਇੰਡੀਆ ਸਾਨੂੰ ਦਿੰਦੀ ਆ ਮਤਲਬ ਕਿ ਰੋਟੇਸ਼ਨ ਬਣਦੀ ਆ 80000 ਕਰੋੜ ਰੁਪਇਆ ਕਣਕ ਤੇ ਝੋਨੇ ਤੇ ਕੱਲਾ ਉਹ ਮਾਰਕੀਟ ਵਿੱਚ ਆਉਂਦਾ ਵਾ ਤੇ ਉਹਦੇ ਨਾਲ ਪੰਜਾਬ ਦੀ ਜੋ ਵੀ ਛੋਟੀ ਮੋਟੀ ਤੁਸੀ ਨਜ਼ਰ ਆ ਰਹੀ ਆ ਖੁਸ਼ਹਾਲੀ ਉਹ ਆ ਰਹੀ ਆ ਲੇਕਿਨ ਇਹਨਾਂ ਦੇ ਸ਼ਖਤਰ ਦਿਮਾਗਾਂ ਨੇ ਜਿਹੜੇ ਦਿੱਲੀ ਬੈਠੇ ਨੇ ਜਿਨ੍ਹਾਂ ਦਾ ਕੰਮ ਕੁਛ ਨਹੀਂ ਗਾ ਜਿਨ੍ਹਾਂ ਦਾ ਕੰਮ ਆ ਕਿ ਅਸੀਂ ਛੋਟੀਆਂ ਛੋਟੀਆਂ ਠੱਗੀਆਂ ਮਾਰਦੇ ਤੇ ਲੋਕੀ ਬਹੁਤ ਗੜ ਪੈਂਦੇ ਨੇ ਅਸੀਂ ਗੈਰ ਕਾਨੂੰਨੀ ਰੇਤਾ ਮਾਈਨਿੰਗ ਦਾ ਕੰਮ ਕਰਦੇ ਆ ਰੁਪਇਆ 2 ਕਰੋੜ 1 ਕਰੋੜ 50 ਲੱਖ ਰੁਪਏ ਦਿਹਾੜੀ ਦਾ ਕਮਾਉਂਦੇ ਆ ਤੇ ਸ਼ੋਰ ਮੱਚਦਾ ਸਾਡੇ ਇਲਾਕੇ ਵਿੱਚ ਟਿਪਰ ਆਉਂਦੇ ਜਾਂਦੇ ਦਿਸਦੇ ਨੇ ਰੀਤਾ ਚੱਲੀ ਆ ਜੀ ਕਾਰ ਚੋਰ ਬਜ਼ਾਰੀ ਹੋ ਰਹੀ ਆ ਜੇ ਅਸੀਂ ਸਰਕਾਰੀ ਕਿਸੇ ਹੋਰ ਕੰਮ 'ਚ ਰਿਸ਼ਵਤ ਲੈਣੇ ਥਾਣਿਆਂ 'ਚੋਂ ਮੁਕਦਮਿਆਂ 'ਚੋਂ ਤਹਿਸੀਲਾਂ 'ਚੋਂ ਰਜਿਸਟਰੀਆਂ 'ਚੋਂ ਉਹ ਇੱਕ ਜਿੱਦਾਂ ਕਹਿੰਦੇ ਕਿ ਰਿਟੇਲ ਰਿਸ਼ਵਤ ਆ 25000 40000 50000 1 ਲੱਖ 2 ਲੱਖ 3 ਲੱਖ ਉਹਦੇ ਨਾਲ ਵੀ ਪਬਲਿਕ ਵਿੱਚ ਬਹੁਤ ਬਦਨਾਮੀ ਹੁੰਦੀ ਆ ਤੇ ਇਹਨਾਂ ਨੇ ਸੋਚਿਆ ਜਿਹੜੇ ਦਿੱਲੀ ਬੈਠੇ ਨੇ ਹੁਸ਼ਿਆਰ ਬੰਦੇ ਪੰਜਾਬ ਦੇ ਲੋਕ ਤਾਂ ਵਿਚਾਰੇ ਹੁਸ਼ਾਰੇ ਹੀ ਨਹੀਂ ਗਏ ਨੇ ਜਿਹੜੇ ਜੱਟ ਜ਼ਿਮੀਂਦਾਰ ਕਿਸਾਨ ਆ ਉਹ ਤਾਂ ਉਹਨੂੰ ਇੰਨੀ ਹੁਸ਼ਾਰੀ ਆਉਂਦੀ ਨਹੀਂ ਵਿਚਾਰੇ ਨੂੰ ਇਹਨਾਂ ਨੇ ਤੁਹਾਨੂੰ ਬਿਨਾ ਪੈਸੇ ਦਿੱਤੇ ਤੁਹਾਡੀ ਜ਼ਮੀਨ ਵਰਤ ਕੇ ਤੁਹਾਡੀ ਜ਼ਮੀਨ ਨੂੰ ਡਿਵੈਲਪ ਕਰਕੇ ਕੱਲਾ ਲੁਧਿਆਣਾ ਤੇ ਮੁਹੱਲੀ ਦਾ ਜਿਆ ਪਰ 25000 ਏਕੜ ਤਾਂ ਮੈਂ ਤੁਹਾਨੂੰ ਸਾਰੀ ਡਿਟੇਲ ਦਿੱਤੀ ਹੈ ਮੇਰੀ ਔਨ ਰਿਕਾਰਡ ਹੈ ਕੋਈ ਵੀ ਬਿਲਡਰ ਇਸ ਨੂੰ ਚੈਲੰਜ ਕਰ ਸਕਦਾ ਤੇ ਇਹਦੇ ਚੋਂ ਇਹਨਾਂ ਨੇ 4 ਲੱਖ ਕਰੋੜ ਰੁਪਇਆ ਕੱਢ ਕੇ ਸਾਡਾ ਲੈ ਜਾਣਾ ਸਾਡਾ ਦਿਲ ਕੱਢ ਕੇ ਲੈ ਜਾਣਾ ਪੰਜਾਬ ਦੇ ਵਿੱਚੋਂ ਮੇਰੇ ਵੀਰੋ ਔਰ ਫਿਰ ਇਹ ਜਿਹੜੀਆਂ ਇਹਨਾਂ ਦੀਆਂ ਆਹਾ ਮੁਫਤ ਖੁਰੀ ਦੀਆਂ ਸਕੀਮਾਂ ਕੇ 1000 ਰੁਪਏ ਔਰਤਾਂ ਨੂੰ ਦੇਵਾਂਗੇ 300 ਰੁਪਏ 300 ਯੂਨਿਟ ਇਧਰ ਮਾਫ ਕਰਾਂਗੇ ਬੱਸਾਂ ਦਾ ਸਫ਼ਰ ਮਾਫ ਕਰਾਂਗੇ ਇਹ ਸਾਰੀਆਂ ਗੱਲਾਂ ਦੀ ਪਰਪਾਈ ਕਰਨ ਦੀ ਕੋਸ਼ਿਸ਼ ਕਰਨਗੇ ਤੇ ਨਾਲ ਇਹਦੇ ਚੋ ਕੁਝ ਹਜ਼ਾਰ ਕਰੋੜ ਰੁਪਏ ਆਮ ਆਦਮੀ ਪਾਰਟੀ ਆਪਣੀਆਂ ਇਲੈਕਸ਼ਨਾਂ ਲੜਨ ਵਾਸਤੇ ਚਾਹੇ ਉਹ ਪੰਜਾਬ ਦੀਆਂ ਇਲੈਕਸ਼ਨਾਂ ਚਾਹੇ ਉਹ ਗੁਜਰਾਤ ਦੀਆਂ ਇਲੈਕਸ਼ਨਾਂ ਚਾਹੇ ਉਹ ਦਿੱਲੀ ਦੀਆਂ ਇਲੈਕਸ਼ਨਾਂ ਇੱਕ ਬਹੁਤ ਵੱਡਾ ਕੋਰਪਸ ਫੰਡ ਦਾ ਤਿਆਰ ਕਰਕੇ ਪੇਚਾਂਗੇ ਔਰ ਮੈਂ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿਸੇ ਨੇ ਤੁਹਾਡੇ ਤੋਂ ਅਰਬਨ ਸਟੇਟ ਬੰਦੀ ਨਹੀਂ ਤੇ ਰਹਿਣਾ ਕਿਨੇ ਇਨ੍ਹਾਂ ਅਰਬਨ ਸਟੇਟਾਂ ਦੇ ਵਿੱਚ ਦੱਸੋ ਜਰਾ ਕੌਣ ਰਹਿਣਗੇ ਲੋਕ ਇਹ ਤੋਂ ਸਾਰੇ ਬਾਹਰੋਂ ਗੈਰ ਪੰਜਾਬੀ ਚੱਕ ਕੇ ਲਿਆਉਣਗੇ ਸਾਰੇ ਟਰੱਕਾਂ ਦੇ ਟਰੱਕ ਬੱਸਾਂ ਦੀਆਂ ਬੱਸਾਂ ਉਹਨਾਂ ਨੂੰ ਹਾਊਸਿੰਗ ਲੋਨ ਦੇ ਕੇ ਕਹਿਣਗੇ ਤੁਸੀਂ ਪੰਜਾਬ ਦੇ ਵਿੱਚ ਵਸ ਸੋ ਸਾਡੀ ਡੈਮੋਗ੍ਰਾਫੀ ਤੇ ਵੀ ਹਮਲਾ ਵਾ ਸਾਡੀ ਆਇਡੈਂਟਿਟੀ ਤੇ ਸਾਡੀ ਐਗਜ਼ਿਸਟੈਂਸ ਤੇ ਤਾਂ ਕਰਕੇ ਮੈਂ ਬਹੁਤ ਦੇਰ ਦਾ ਸ਼ੋਰ ਮਚਾ ਰਿਹਾ ਕਿ ਇੱਕ ਕਾਨੂੰਨ ਹੋਣਾ ਚਾਹੀਦਾ ਹਿਮਾਚਲ ਪ੍ਰਦੇਸ਼ੀ ਤਰਜ਼ ਤੇ ਉਤਰਾਖੰਡ ਦੀ ਤਰਜ਼ ਤੇ ਭਾਜਪੀ ਨੇ ਹੌਣ ਬਣਾਇਆ 2025 ਚ ਰਾਜਸਥਾਨ ਦੀ ਤਰਜ਼ ਤੇ ਗੁਜਰਾਤ ਪ੍ਰਾਈਮ ਮਿੰਿਸਟਰ ਦੀ ਸਟੇਟ ਦੇ ਤਰਜ਼ ਤੇ ਕਿ ਕੋਈ ਵੀ ਬਾਰੋਂ ਆਣ ਕੇ ਨਾ ਸਾਡੇ ਵੋਟਰ ਬਣ ਸਕੇ ਨਾ ਸਰਕਾਰੀ ਨਾ ਜ਼ਮੀਨ ਲੈ ਸਕੇ ਨਾ ਸਰਕਾਰੀ ਨੌਕਰੀ ਲੈ ਸਕੇ ਔਰ ਇਸ ਗੱਲ ਦੀ ਵਜਾਹਤ ਹੁਣ ਅਸੀਂ ਤਾਂ ਬਹੁਤ ਦੇਰ ਦਾ ਸ਼ੋਰ ਮਚਾ ਰਹਿਆ ਮੇਰਾ ਤਾਂ ਪ੍ਰਾਈਵੇਟ ਮੈਂਬਰਸ ਬਿਲ ਸਪੀਕਰ ਕੁਲਤਾਰ ਸੰਧਵਾ ਦੇ ਮੇਜ਼ ਦੇ ਉੱਤੇ 2023 ਜਨਵਰੀ ਦਾ ਪਿਆ ਹੋਇਆ ਵਾ ਅੱਜ ਤੋਂ ਮਣ 2 ਸਾਲ ਪਹਿਲਾਂ ਦਾ ਤੇ ਹੁਣ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਨੇ ਵੀ ਇਹ ਮੁੱਦਾ ਚੱਕਿਆ ਕਿ ਅਗਰ ਸਾਡੀ ਸਰਕਾਰ ਤੁਸੀਂ ਬਣਾਉਂਗੇ ਤੇ ਅਸੀਂ ਪੰਜਾਬ ਦੇ ਵਿੱਚ ਹਿਮਾਚਲ ਪ੍ਰਦੇਸ਼ ਤੋਂ ਉਤਰਾਖੰਡ ਦੀ ਤਰ੍ਹਾਂ ਤੇ ਇਹੋ ਜਿਹਾ ਕਾਨੂੰਨ ਲਿਆਵਾਂਗੇ ਜਿਹਦੇ ਨਾਲ ਸਾਡੀਆਂ ਨੌਕਰੀਆਂ ਤੇ ਸਾਡੀ ਆਬਾਦੀ ਦਾ ਸੰਤੁਲਨ ਨਾ ਖਰਾਬ ਹੋਵੇ ਇਹ ਗੱਲ ਹੁਣ ਅਕਾਲੀ ਦਲ ਨੇ ਵੀ ਚੱਕਣੀ ਸ਼ੁਰੂ ਕਰ ਦਿੱਤੀ ਔਰ ਸ਼ਾਇਦ ਹੋਰ ਪਾਰਟੀਆਂ ਵੀ ਇਸ ਨੂੰ ਚੱਕਣ ਗਿਆ ਕਿਉਂਕਿ ਇਹ ਜੇ ਅਰਬਨ ਸਟੇਟ ਇਸ ਲੈਵਲ ਤੇ ਹੋ ਗਿਆ ਅਰਬਨਾਈਜ਼ੇਸ਼ਨ ਤੁਸੀਂ ਪ੍ਰਗਟ ਸਿੰਘ ਦੀ ਪ੍ਰੈਸ ਕਾਨਫਰੰਸ ਸ਼ਰਤ ਸੁਣੀ ਹੋਣੀ ਆ ਉਹਨੇ ਡਾਟਾ ਕੱਢਿਆ ਵਾ ਉਨੇ ਕਿਹਾ ਜਿਹੜੀ ਅਰਬਨਾਈਜੇਸ਼ਨ ਹੈਗੀ ਆ ਉਹ ਪੰਜਾਬ ਦੀ ਆਲਰੇਡੀ ਓਵਰ ਐਂਡ ਅਬოვ 42% ਤੇ ਖੜੀ ਹੈ ਜੇ ਪੰਜਾਬ ਨੂੰ ਆਪਾਂ ਸਟੇਟ ਨੂੰ ਦੇਖੀਏ ਤੇ ਉਹਦਾ ਸ਼ਹਿਰੀਕਰਨ ਦੇਖੀਏ ਤੇ ਉਹ 42% ਪੰਜਾਬ ਦੀ ਇਸ ਵਕਤ ਕੁੱਲ ਰਕਪਾ ਤੇ ਆਬਾਦੀ ਅਰਬਨਾਈਜ਼ ਹੋ ਚੁੱਕੀ ਸ਼ਹਿਰੀਕਰਨ ਹੋ ਚੁੱਕਾ ਪਰ ਜਦੋਂ ਸਾਰੇ ਦੇਸ਼ ਦਾ ਡਾਟਾ ਆਪਾਂ ਕੱਢਦੇ ਆ ਜਦੋਂ ਆਪਾਂ ਸਾਰੇ ਇੰਡੀਆ ਦਾ ਕੱਢਦੇ ਆ ਤੇ ਉਹਦੇ ਚ 31% ਅਰਬਨਾਈਜੇਸ਼ਨ ਹੋਈ ਆ ਮਤਲਬ ਪੰਜਾਬ ਆਲਰੇਡੀ 11 12% 11% ওভার अर्बनाइज्ड ਹੈ ਕੰਪੇਅਰ ਟੂ ਰੈਸਟ ਆਫ ਇੰਡੀਆ ਔਰ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹਣਾ ਤੁਸੀਂ 10 ਸਾਲ ਦਿੱਲੀ ਵਿੱਚ ਰਾਜ ਕੀਤਾ ਤੁਸੀਂ ਦਿੱਲੀ ਵਿੱਚ ਕਿਉਂ ਨਹੀਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਜੀ ਉਹ ਤਾਂ ਹੈਰੀਟੇਜ سٹی ਸਟੇਟ ਹੈ ਰਕਬਾ ਵੀ ਹੈ ਉੱਥੇ ਕਾਫੀ ਪਿੰਡਾਂ ਦੀ ਜ਼ਮੀਨ ਵੀ ਤੁਹਾਡੇ ਕੋਲ ਸੀਗੀ ਔਰ ਦਿੱਲੀ ਵਿੱਚ ਤਾਂ ਸਲਮਸ ਨੇ ਲੋਕੀ ਤਾਂ ਵਿਚਾਰੇ ਝੁੰਪੜੀਆਂ ਝੁੱਗੀਆਂ ਚ ਕੀ ਕਹਿੰਦੇ ਆ ਕਿ ਪਸ਼ੂਆਂ ਵਾਲੀ ਜ਼ਿੰਦਗੀ ਜੀ ਰਹੇ ਨੇ ਉੱਥੇ ਤਾਂ ਤੁਸੀਂ ਲੈਂਡ ਪੂਲਿੰਗ ਸਕੀਮ ਨਹੀਂ ਕੀਤੀ ਤੁਸੀਂ ਲੈ ਸਕਦੇ ਸੀ ਤੁਸੀਂ ਉਥੋਂ ਇਹੀ ਲੁਧਿਆਣੇ ਤੇ ਮੁਹੱਲੇ ਦਾ ਮਾਡਲ ਦੇ ਕੇ ਤੁਹਾਨੂੰ ਅਸੀਂ ਸਾਂਝ ਪਾ ਕੇ ਤੁਹਾਨੂੰ ਅਸੀਂ ਅ ਰਹਿਸ਼ੀ ਪ੍ਰੋਟਸ ਦੇਾਂਗੇ ਤੁਹਾਨੂੰ ਕਮਰਸ਼ੀਅਲ ਜਗ੍ਹਾ ਦੇਾਂਗੇ ਤੇ ਦਿੱਲੀ ਦੇ ਵਿੱਚ ਤਾਂ ਬਹੁਤ ਪੈਸੇ ਕਮਾਈ ਜਾ ਸਕਦੇ ਸੀ ਕਿਤੇ ਲੇਕਿਨ ਉੱਥੇ ਨਹੀਂ ਕੀਤੀ ਕਿਉਂਕਿ ਇਹ ਦਿੱਲੀ ਦੀ ਡੈਮੋਗ੍ਰਾਫੀ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ ਸੀਗੇ ਪੰਜਾਬ ਇਹਨਾਂ ਵਾਸਤੇ ਇੱਕ ਬੇਗਾਨੀ ਸਟੇਟ ਆ ਵੀ ਕੋਈ ਆ ਜਾਏ ਇੱਥੇ ਸਾਨੂੰ ਕੀ ਪ੍ਰਭਾਵ ਆ ਜੀ ਤਾਂ ਆਪਣਾ ਜਿਹੜਾ ਦੁੱਧ ਮਲਾਈ ਮੱਖਣ ਸ਼ੱਕ ਕੇ ਤੇ ਭਾਰ ਜਾਣਾ ਵਾ ਔਰ ਭਗਵੰਤ ਮਾਨ ਦੀ ਮੈਨੂੰ ਸਭ ਤੋਂ ਅਫਸੋਸ ਨਾਲ ਗੱਲ ਲੱਗੀ ਜਦੋਂ ਨੇ ਅਮੈਂਡੇਡ ਪਾਲਿਸੀ ਪੜ੍ਹੀ ਨਾ ਥੋੜਾ ਬਦਲ ਕਰਕੇ ਉਹਦੇ ਤਰਮੀਮ ਕਰਕੇ ਲੈ ਕੇ ਆਏ ਪਾਲਿਸੀ ਤਾਂ ਉਹਦੇ 'ਚ ਇਹ ਪਾਲਿਸੀ ਐਕਸਪਲੇਨ ਨਹੀਂ ਕਰ ਸਕਿਆ ਭਗਵੰਤ ਪਾਨ ਕਿਉਂਕਿ ਇਹਨੇ ਬਣਾਈ ਹੀ ਨਹੀਂ ਗਈ ਇਹਨੂੰ ਨੌਲੇਜ ਹੀ ਨਹੀਂ ਗਈ ਇਹ ਬਣਾਈ ਹੈ ਦਿੱਲੀ ਦੇ ਲੀਡਰਾਂ ਨੇ ਤੇ ਸਾਡਾ ਜਿਹੜਾ ਚੀਫ ਸੈਕਟਰੀ ਸੀਗਾ ਉਹਨੂੰ ਮਾਈਕ ਫਰਾਉਣਾ ਪਿਆ ਕਿ ਚੀਫ ਸੈਕਟਰੀ ਸਾਹਿਬ ਤੁਸੀਂ ਸਮਝਾਓ ਕਿ ਇਹਦੇ ਅਮੈਂਡੇਡ ਵਰਜਨ ਲੈਂਡ ਪੂਲਿੰਗ ਪਾਲਿਸੀ ਦੀ ਕੀ ਹੋਏ ਇਹ ਤਾਂ ਸਾਫ਼ ਨਜ਼ਰ ਆ ਗਿਆ ਕਿ ਪੰਜਾਬ ਦੇ ਆਗੂਆਂ ਨੂੰ ਪਤਾ ਵੀ ਨਹੀਂਗਾ ਔਰ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਚੰਗੇ ਜਿਹੜੇ ਬੰਦੇ ਨੇ ਜਿਹੜੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਉਹਨਾਂ ਨੇ ਇਸਤੇਫੇ ਟੜਾ-ਟੜ ਦੇ ਦੇ ਸ਼ੁਰੂ ਕਰਤੇ ਮੈਂ ਬਾਕੀਆਂ ਨੂੰ ਵੀ ਕਹੂੰਗਾ ਕਿ ਦੇਖੋ ਕਰੀਮ ਖਾਣੀ ਆ ਮਲਾਈ ਖਾਣੀ ਆ ਕੇਜਰੀਵਾਲ ਤੇ ਸਸੋਡੀਆਂ ਤੇ ਦਿੱਲੀ ਦੇ ਲੀਡਰਾਂ ਨੇ ਸ਼ਾਇਦ ਭਗਵੰਤ ਮਾਨ ਨੂੰ ਵੀ ਉਹਦੇ ਚੋਂ ਇਨਾ ਹਿੱਸਾ ਨਹੀਂ ਮਿਲਣਾ ਤੇ ਜ਼ਮੀਨ ਤੁਹਾਡੀ ਜਾਣੀ ਆ ਇਸ ਲਈ ਆਪਣੇ ਪਿੰਡਾਂ ਦੇ ਲੋਕਾਂ ਦੇ ਨਾਲ ਖੜੋ ਆਪਣੀ ਕਮਿਊਨਿਟੀ ਦੇ ਨਾਲ ਖੜੋ ਪੰਜਾਬ ਤੇ ਪੰਜਾਬੀਅਤ ਦੇ ਨਾਲ ਖੜੋ ਆਪਣੀ ਜ਼ਮੀਨਾਂ ਤੇ ਉਸ ਨੂੰ ਬਚਾਉਣਾ ਕਿਉਂਕਿ ਹਾਈ ਕੋਰਟ ਤੋਂ ਅਗਰ ਸਟੇ ਵਿਕੇਟ ਹੋ ਗਿਆ ਤੇ ਇਹਨਾਂ ਨੇ ਮੋੜ ਸਾਡੇ ਤੇ ਡਾਕਾ ਮਾਰਨਾ ਵਾ ਇਹ ਹੁਣ ਤੁਹਾਡੀ ਮਰਜ਼ੀ ਆ ਕਿ ਕੀ ਅਸੀਂ ਪੰਜਾਬ ਇੱਕ ਛੋਟੀ ਜੀ ਸਟੇਟ ਨੂੰ ਇੱਕ ਖੇਤੀ ਪ੍ਰਧਾਨ ਸੂਬੇ ਨੂੰ ਉਜੜਨ ਦੇਣਾ ਵਾ ਉਹਨੂੰ ਕੰਕਰੀਟ ਜੰਗਲ ਬਣ ਦੇਣਾ ਵਾ ਕਿ ਅਸੀਂ ਆਪਣੇ ਪਿਤਾ ਪੁਰਖੀ ਜ਼ਮੀਨਾਂ ਨੂੰ ਜੋ ਸਾਡੇ ਇੱਥੇ ਪੰਜਾਬ 'ਚ ਸਾਡੇ ਗੁਰੂ ਸਾਹਿਬਾਨ ਦਾ ਸ਼ਹੀਦਾਂ ਦਾ ਖੂਨ ਡੁੱਲਿਆ ਕਿ ਅਸੀਂ ਉਸ ਧਰਤੀ ਨੂੰ ਮਹਫੂਜ਼ ਰੱਖਣਾ ਕਿ ਨਾ ਰੱਖਣਾ ਇਹ ਸਭ ਤੋਂ ਵੱਡੀ ਚੁਣੌਤੀ ਪੰਜਾਬ ਦੇ ਲੋਕਾਂ ਦੇ ਵਾਸਤੇ ਅੱਜ ਬਣੀ ਹੋਈ ਆ ਜੋ ਸਾਡੇ ਤੇ ਹਮਲਾ ਕੀਤਾ ਜਾ ਰਿਹਾ ਇਹ ਜੋ ਮੈਂ ਗੱਲ ਕੀਤੀ ਆ ਮੈਂ ਲੁਧਿਆਣੇ ਦਾ ਤੇ ਕਮਰਸ਼ ਮੋਹੱਲੀ ਦਾ ਰੇਟ 1 ਲੱਖ ਰੁਪਏ ਗੱਲ ਕੀਤਾ ਰਿਹਾ ਸੀ ਹੈਗਾ ਉੱਥੇ ਮੈਂ ਜਾਣਾ ਰਹਿਣਾ ਮੋਹੱਲੀ 'ਚ ਬੜੇ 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 ਸੈਕਟਰ ਬਣੇ ਹੋਏ ਨੇ ਲੁਧਿਆਣੇ 'ਚ ਵੀ ਜਾਣਾ ਰਹਿਣਾ ਤੁਸੀਂ ਇਹਦਾ ਹਾਫ ਵੀ ਕਰ ਦਿਓ ਕਿ ਨਹੀਂ ਜੀ 50000 ਰੁਪਏ ਗੱਜ ਦਾ ਰੇਟ ਹੈ ਲੁਧਿਆਣੇ ਤੇ ਮੋਹੱਲੀ ਵਿੱਚ 50000 ਤਾਂ ਵੀ 2 ਲੱਖ ਕਰੋੜ ਰੁਪਏ ਦਾ ਕਾਟਾ ਵਾ ਅੱਛਾ ਇਹਨੂੰ ਹੋਰ ਅੱਧਾ ਕਰ ਦਿਓ 25000 ਰੁਪਏ ਗੱਜ ਤੇ ਲਿਆਓ ਤਾਂ ਵੀ 1 ਲੱਖ ਕਰੋੜ ਰੁਪਏ ਦਾ ਕਪਲਾ ਹੈ ਮੇਰੇ ਵੀਰੋ ਹੁਣ 25000 ਤੋਂ ਘੱਟ ਤਾਂ ਰੇਟ ਨਹੀਂ ਨਾ ਹੋ ਸਕਦਾ ਕਿਤੇ ਪੰਜਾਬ ਪਿੰਡਾਂ ਦੇ ਵਿੱਚ ਜੇ ਤੁਸੀਂ ਜਾ ਕੇ ਦੇਖੋਗੇ ਸਾਡੇ ਦੁਆਬੇ ਦੇ ਵਿੱਚ 5-5 ਲੱਖ ਰੁਪਏ ਨੂੰ 4-4 ਲੱਖ ਨੂੰ ਮਰਲਾ ਰੇਟ ਹੈ ਪੰਜਾਬ ਦੇ ਵਿੱਚ ਇੱਥੇ ਪਿੰਡਾਂ ਦੇ ਵਿੱਚ ਅਗਰ 25000 ਸੁੱਟ ਕੇ ਵੀ ਮਾਰੀਏ ਗੱਜ ਦਾ ਸਾਰੇ ਪੰਜਾਬ ਦੇ ਵਿੱਚ ਤਾਂ 1 ਲੱਖ ਕਰੋੜ ਰੁਪਇਆ 50000 ਕਰ ਦਿਓ ਤਾਂ 2 ਲੱਖ ਕਰੋੜ ਤੇ ਜੇ 1 ਲੱਖ ਪ੍ਰਤੀ ਗੱਜ ਦੇ ਰੇਟ ਦੇ ਨਾਲ ਚੱਲੀਏ ਜਿਹੜਾ ਕਿ ਪ੍ਰੈਵਲੈਂਟ ਰੇਟ ਹੈ ਮੈਂ ਗੱਲ ਵੀ ਲੁਧਿਆਣੇ ਮੋਹੱਲੇ ਦੀ ਕਰ ਰਿਹਾ ਤਾਂ ਫਿਰ 4 ਲੱਖ ਕਰੋੜ ਦਾ ਡੱਕਾ ਆਪਣੇ ਉੱਤੇ ਆ ਇਹ ਹੁਣ ਆਪਾਂ ਸਭ ਨੇ ਦੇਖਣਾਗੇ ਇਹ ਇਹਦੋਂ ਮਰਨਾ ਬਿਹਤਰ ਹੈ ਇਹਦੋਂ ਆਪਣੀ ਜਾਨ ਗਵਾਉਣੀ ਬਿਹਤਰ ਹੈ ਇਹਦੋਂ ਸਰਕਾਰ ਦੇ ਇਸ ਤਾਨਾਸ਼ਾਹ ਜਿਹੜਾ ਮਾਹੌਲ ਆ ਇਦਨੋਂ ਆ ਆ ਆਪਣੇ ਸਵਾਸ ਦੇਣੇ ਜਿਆਦਾ ਚੰਗੇ ਨੇ ਰਾਦਰ THEN ਲੈਟਿੰਗ ਆਵਰ ਲੈਂਡ ਗੋ ਐਂਡ ਬੀ ਐਕਸਪਲੋਇਟਿਡ ਫॉर ਕਮਰਸ਼ੀਅਲ ਰੈਜ਼ੀਡੈਂਸ਼ੀਅਲ ਪਰਪਸਸਿਸ ਇਹ ਮੇਰਾ ਅੱਜ ਦਾ ਮੁੱਦਾ ਸਿਕਾ ਔਰ ਕੋਈ ਵੀ ਬਿਲਡਰ ਜਿਹੜੇ ਅੱਛੀ ਤਰ੍ਹਾਂ ਜਾਣਦੇ ਨੇ ਉਹ ਇਸ ਨੂੰ ਪੜ ਸਕਦੇ ਨੇ ਚੰਗੀ ਤਰੀਕੇ ਨਾਲ ਆ ਪਹਿਲਾ ਸਫਾ ਜੀ ਪਲੀਜ਼ ਜਿਹੜੇ ਕਲੋਨਾਈਜ਼ ਕਰਦੇ ਨੇ ਔਰ ਕਲੋਨੀਆਂ ਦਾ ਤਾਂ ਹਾਲ ਤੇ ਕਿ ਸਾਰੇ ਪੰਜਾਬ ਦੇ ਵਿੱਚ ਕਲੋਨੀਆਂ ਬਣੀਆਂ ਪਈਆਂ ਨੇ ਪਿੰਡਾਂ ਤੱਕ ਬਣੀਆਂ ਪਈਆਂ ਨੇ ਖਾਲੀ ਪਈਆਂ ਨੇ ਮਾਨਸਾ ਦਾ ਤਾਂ ਦਿਖਾਈ ਦਿੱਤਾ ਤੁਹਾਨੂੰ ਸਾਰਾ ਕਿ ਮਾਨਸੇ ਦੀ ਜਿਹੜੀ ਸਾਰੀ ਕਲੋਨੀ ਹੈ ਹੈਗੀਆਂ ਉਹ ਉਦਾਂ ਹੀ ਉਜੜੀਆਂ ਪਈਆਂ ਨੇ ਪਸ਼ੂ ਚਰਦੇ ਨੇ ਬਹੁਤੀਆਂ ਪੰਜਾਬ ਦੇ ਕਲੋਨੀਆਂ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਪਸ਼ੂ ਚਰ ਰਹੇ ਨੇ ਕਿਉਂਕਿ ਇੰਨੀ ਕਹਾਕੀ ਨਹੀਂ ਗਏ ਸਾਡੇ ਤਾਂ ਬੱਚੇ ਬਾਹਰ ਵਿਦੇਸ਼ਾਂ ਚ ਜਾ ਰਹੇ ਨੇ ਤੇ ਰਹਿਣਾ ਇਹਨਾਂ ਪਲੋਟਾਂ ਦੇ ਵਿੱਚ ਕਿਸ ਨੇ ਆ ਇਹ ਬਹੁਤ ਇੰਪੋਰਟੈਂਟ ਮੁੱਦਾ ਸੀ ਜਿਹੜਾ ਇਹਦਾ ਕਮਰਸ਼ੀਅਲ ਫਾਈਨੈਂਸ਼ੀਅਲ ਐਂਗਲ ਟੂ ਦ ਲੈਂਡ ਪੂਲਿੰਗ ਪਾਲਿਸੀ ਮੇਰਾ ਫਰਜ਼ ਹੈਗਾ ਤੁਹਾਨੂੰ ਸਮਝਾਉਣਾ ਆਸ ਕਰਦਾ ਹਾਂ ਕਿ ਤੁਸੀਂ ਇਸ ਗੱਲ ਨੂੰ ਬਹੁਤ ਸੀਰੀਅਸਲੀ ਲਓਗੇ ਔਰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਮੇਰ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ- ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ